ਲਓ ਵੀ ਦੋਸਤੋ, ਸਤਿ ਸ੍ਰੀ ਅਕਾਲ। ਨੋਟ ਕਰੋ ਬੱਕਰੀਆਂ ਦੀ ਚੁਆਈ ਦਾ ਬੱਕਰੀ ਮੇਲਾ ਤੇ ਨਾਲ ਨੋਟ ਕਰੋ ਬੱਕਰੀਆਂ ਦੇ ਕਿੱਤੇ ਦੀ ਟ੍ਰੇਨਿੰਗ। ਪੂਰੀ ਜਾਣਕਾਰੀ ਲੈਣੇ ਆਪਾਂ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੋਂ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ, ਇਸ ਮੰਡੀ ਦੇ ਓਨਰ। ਸ਼ਨੀਵਾਰ ਨੂੰ ਮੰਡੀ ਲੱਗਦੀ ਹੈ। ਪਹਿਲਾਂ ਵੀ ਬੱਕਰੀਆਂ ਦੇ ਕਿੱਤੇ ਦਾ ਬੈਚ ਟ੍ਰੇਨਿੰਗ ਕੈਂਪ ਲਾ ਚੁੱਕੇ ਨੇਗੇ। ਹੁਣ ਪੂਰੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਬੱਕਰੀਆਂ ਦੇ ਦੁੱਧ ਚੁਆਈ ਮੁਕਾਬਲੇ ਬਾਬਤ ਅਤੇ ਟ੍ਰੇਨਿੰਗ ਕੈਂਪ ਬਾਬਤ। ਸਾਰੇ ਬਾਈ ਆਪਣੇ ਕੋਲ ਬੈਠੇ ਨੇਗੇ, ਇਹਨਾਂ ਦਾ ਵੀ ਆਪਾਂ ਧੰਨਵਾਦ ਕਰ ਦਿਆਂਗੇ। ਬਾਬਾ ਜੀ, ਦੱਸਿਓ ਪੂਰੀ ਗੱਲਬਾਤ ਹੈ ਕੀ ਆ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਡੀਓ ਨੂੰ ਦੇਖਦੇ ਆ। ਪਹਿਲਾਂ ਤਾਂ ਇਹ ਬੇਨਤੀ ਆ ਕਿ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਰੇ ਵੀਡੀਓ ਇਹ, ਕਿਉਂਕਿ ਸਰਬੱਤ ਦੇ ਭਲੇ ਦੇ ਲਈ ਆ, ਡੰਗਰਾਂ ਦੇ ਭਲੇ ਦੇ ਲਈ ਤੇ ਪਾਲੀਆਂ ਦੇ ਭਲੇ ਦੇ ਲਈ।
ਜੀ।
ਕਿਉਂਕਿ ਭਲੇ ਦੇ ਲਈ ਇਹ ਆ ਵੀ ਜੇ ਅਸੀਂ ਦੁੱਧ ਦੀ ਚਵਾਈ ਦਾ ਮੇਲਾ ਰੱਖ ਰਹੇ ਆ ਤੇ ਪਾਲੀ ਸੇਵਾ ਕਰਨਗੇ ਜਾਨਵਰਾਂ ਦੀ ਤੇ ਇੱਥੋਂ ਵਧੀਆ ਇਨਾਮ ਜਿੱਤ ਕੇ ਜਾਣਗੇ। ਜਾਨਵਰਾਂ ਦੇ ਵਿੱਚ ਵਧੀਆ ਗਰੋਥ ਪਊਗੀ, ਉਹਨਾਂ ਦੀ ਵਿਚਾਰਿਆਂ ਦੀ ਕਿਸਮਤ ਖੁੱਲ ਜਾਊਗੀ, ਉਹਨਾਂ ਦੇ ਮਾਲਕ ਉਹਨਾਂ ਦੀ ਸੇਵਾ ਕਰਨਗੇ।
ਹੂੰ
ਜਿਹੜਾ ਵੀਰੇ ਸਾਰੇ ਮੈਂ ਅੱਜ ਮੰਡੀ ਦੇ ਵਿੱਚ ਜਿਹੜੇ ਸਾਡੇ ਪੁਰਾਣੀ ਪਾਲੀ ਵੀਰ ਆਉਂਦੇ ਆ, ਮੈਂ ਉਹਨਾਂ ਦੀ ਸਾਰਿਆਂ ਦੀ ਰਾਏ ਦੇ ਨਾਲ ਇਹ ਬੇਨਤੀ ਕਰੀ ਆ ਉਹਨਾਂ ਦੇ ਨੂੰ ਵੀ ਆਪਾਂ ਦੁੱਧ ਦੀ ਚਵਾਈ ਦਾ ਮੇਲਾ ਰੱਖੀਏ, ਕਿਉਂਕਿ ਜਿਹੜੇ ਪਾਲੀ ਵੀਰਾਂ ਦੀਆਂ ਬੱਕਰੀਆਂ ਵੀਰੇ ਇਹਨਾਂ ਦਿਨਾਂ ਦੇ ਵਿੱਚ ਦੁੱਧ ਨੂੰ ਤੁਰਦੀਆਂ ਨੇ। ਤੇ ਆਪਾਂ ਜਿਹੜਾ ਦੁੱਧ ਦੀ ਚਵਾਈ ਦਾ ਮੇਲਾ ਵੀਰੇ ਚੌਵੀ, ਪੱਚੀ, ਛੱਬੀ ਅਪ੍ਰੈਲ, ਚੌਵੀ, ਪੱਚੀ, ਛੱਬੀ ਅਪ੍ਰੈਲ, ਚੌਵੀ ਤਰੀਕ ਨੂੰ ਬੱਕਰੀਆਂ ਸ਼ਾਮ ਨੂੰ ਖਾਲੀਆਂ ਕੀਤੀਆਂ ਜਾਣਗੀਆਂ। ਪੱਚੀ ਦੀ ਸਵੇਰ, ਪੱਚੀ ਦੀ ਸ਼ਾਮ ਤੇ ਛੱਬੀ ਦੀ ਸਵੇਰ ਤਿੰਨ ਡੰਗ ਦੀ ਚਵਾਈ ਦਾ ਦੁੱਧ ਨਾਪਿਆ ਜਾਊ। ਕਿਉਂ ਜੀ? ਠੀਕ ਹੈ ਜੀ, ਹੰਗਾਰਾ ਦੇ ਚਲੋ, ਜਿਹੜੀ ਗੱਲ ਗਲਤ ਹੋਊਗੀ ਕੈਮਰੇ ਜਵਾਬ ਦੇ ਦਿਓ ਸ਼ਿੰਗਾਰ ਸਿੰਘ ਜੀ, ਠੀਕ ਹੈ ਨਾ? ਤੇ ਇਹ ਬੱਕਰੀਆਂ ਵਾਲੇ ਵੀਰ ਤਿਆਰੀ ਕਰ ਲੈਣ ਤੇ ਵਧੀਆ ਇਨਾਮ ਦਿੱਤੇ ਜਾਣਗੇ।
ਇਹ ਅਪ੍ਰੈਲ ਮਹੀਨਾ ਨਾਲ।
ਇਹ ਅਪ੍ਰੈਲ ਮਹੀਨਾ ਜੀ, ਜਿਹੜਾ ਵਿਸਾਖੀ ਜਿਹੜੇ ਮਹੀਨੇ 'ਚ ਹੁੰਦੀ ਆ, ਅਗਲੇ ਮਹੀਨੇ ਜਾਣੀ ਸਮਝ ਲਓ। ਤੇ ਨਾਲ ਹੀ ਪੱਚੀ ਤੇ ਛੱਬੀ ਤਰੀਕ ਦਾ ਟ੍ਰੇਨਿੰਗ ਕੈਂਪ ਵੀ ਲੱਗੂਗਾ ਨਾਲ ਹੀ, ਜਿਹਦੀ ਫੀਸ ਅਲੱਗਾ ਹੋਊਗੀ। ਤੇ ਇਹਨਾਂ ਬੱਕਰੀਆਂ ਦੀ ਜਿਹੜੀ ਐਂਟਰੀ ਫੀਸ ਹੋਊਗੀ ਉਹ ਮੌਕੇ ਤੇ ਦੱਸ ਦਿੱਤੀ ਜਾਊਗੀ ਇੱਕ ਜਾਂ ਦੋ ਮੰਡੀਆਂ ਪਹਿਲਾਂ। ਤੇ ਵੀਰ ਤਿਆਰੀ ਕਰ ਲੈਣ, ਬਹੁਤ ਵਧੀਆ ਇਨਾਮ ਦਿੱਤੇ ਜਾਣਗੇ ਤੇ ਲੰਬੇ ਇਨਾਮ ਦਿੱਤੇ ਜਾਣਗੇ। ਇਹ ਨਹੀਂ ਹੈਗਾ ਕਿ ਵੀਹ ਬੱਕਰੀਆਂ ਆ ਗਈਆਂ ਤਿੰਨ ਇਨਾਮ ਦੇਵਾਂਗੇ, ਨਹੀਂ। ਜੇ ਵੀਹ ਬੱਕਰੀਆਂ ਆ ਗਈਆਂ ਚਾਰ ਇਨਾਮ ਦਿੱਤੇ ਜਾਣਗੇ, ਪੱਚੀ ਬੱਕਰੀਆਂ ਆ ਗਈਆਂ ਪੰਜ ਇਨਾਮ ਹੋਣਗੇ, ਤੀਹ ਬੱਕਰੀਆਂ ਆ ਗਈਆਂ ਛੇ ਇਨਾਮ ਹੋਣਗੇ, ਪੈਂਤੀ ਆ ਗਈਆਂ ਸੱਤ ਹੋਣਗੇ, ਚਾਲੀ ਆ ਗਈਆਂ ਅੱਠ ਇਨਾਮ ਦਿੱਤੇ ਜਾਣਗੇ, ਪੰਜਾਹ ਬੱਕਰੀਆਂ ਤੱਕ ਗਿਆਰਾਂ ਇਨਾਮ ਦਿੱਤੇ ਜਾਣਗੇ ਤੇ ਇਸ ਤੋਂ ਵਧਾ ਦਿੱਤੇ ਜਾਣਗੇ ਮੌਕੇ ਤੇ। ਬਾਕੀ ਜਿਹੜਾ ਇਹ ਮੇਲਾ ਹੋਊਗਾ ਤੇ ਟ੍ਰੇਨਿੰਗ ਕੈਂਪ ਆ ਜਿਹੜਾ, ਇਹ ਸਵਰਗਵਾਸੀ ਸਰਦਾਰ ਰਣਜੀਤ ਸਿੰਘ ਜੀ ਬੋਪਾਰਾਏ ਕਲਾਂ ਤੇ ਉਹਨਾਂ ਦੇ ਸੁਪੁੱਤਰ ਬਾਈ ਰਵਿੰਦਰ ਸਿੰਘ ਜੀ ਕੈਨੇਡਾ ਵੱਲੋਂ ਕਰਵਾਇਆ ਜਾ ਰਿਹਾ। ਤੇ ਬਾਈ ਜੀ ਦੇ ਪਿਤਾ ਨੇ ਰਣਜੀਤ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਹੋਊਗਾ। ਅੱਗੇ ਵੀ ਉਹਨਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ। ਜੇ ਮੁੱਲਾਪੁਰ ਦੇ ਮੇਲੇ ਦਾ ਨਾਮ ਚਮਕਿਆ ਬਾਈ ਰਵਿੰਦਰ ਸਿੰਘ ਜੀ ਕਰਕੇ ਵੱਧ ਚਮਕਿਆ, ਕਿਉਂਕਿ ਉਹਨਾਂ ਨੇ ਤਹਿ ਤੋੜ ਦਿੱਤੀ ਨਾਮ ਦੇਣ ਵਾਲੀ। ਤੇ ਅੱਜ ਹੀ ਸਵੇਰੇ ਕੈਨੇਡਾ ਉਹਨਾਂ ਨਾਲ ਗੱਲਬਾਤ ਹੋਈ ਆ, ਕਹਿੰਦੇ ਬਾਬਾ ਜੀ ਜਿੱਦਾਂ ਦਾ ਮਰਜ਼ੀ ਅਨਾਉਂਸ ਕਰ ਦਿਓ, ਪਰ ਅਸੀਂ ਵੀਰੇ ਇੱਕ ਨੂੰ ਨਹੀਂ ਰਜਾਉਣਾ, ਅਸੀਂ ਵੱਡਾ ਨਾਮ ਨਹੀਂ ਰੱਖਣਾ, ਅਸੀਂ ਲੰਬੇ ਨਾਮ ਰੱਖਾਂਗੇ, ਸਾਰਿਆਂ ਨੂੰ ਖੁਸ਼ ਕਰਾਂਗੇ। ਵੱਧ ਤੋਂ ਵੱਧ ਬੱਕਰੀਆਂ ਵਾਲੇ ਇਨਾਮ ਲੈ ਕੇ ਜਾਣ। ਤੇ ਹੋਰ ਵੀ ਜਿਹੜੇ ਸਾਡੇ ਖੁਰਾਕ ਵਾਲੇ ਵੀਰ ਨੇ, ਅਸੀਂ ਖਾਲੀ ਨਹੀਂ ਮੋੜਨਾ ਕਿਸੇ ਛੇਤੀ ਕਿਤੇ ਵੀਰ ਨੂੰ, ਬੱਕਰੀਆਂ ਵਾਲੇ ਨੂੰ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਦੇ ਕੇ ਤੋਰਾਂਗੇ। ਇਸ ਲਈ ਬੱਕਰੀਆਂ ਵਾਲੇ ਵੀਰ ਆਪਣੀ ਤਿਆਰੀ ਕਰ ਲੈਣ। ਜਿਹੜੀ ਐਂਟਰੀ ਫੀਸ ਆ, ਅਗਲੀ ਵੀਡੀਓ ਦੇ ਵਿੱਚ ਉਹ ਅਨਾਉਂਸ ਕਰ ਦਿੱਤੀ ਜਾਊਗੀ। ਜਿਹੜੀ ਹੈਗੀ ਆ ਟ੍ਰੇਨਿੰਗ ਕੈਂਪ ਦੀ ਫੀਸ, ਉਹ ਪੰਜ ਹਜ਼ਾਰ ਰੁਪਈਆ ਤੇ ਉਹਦੀ ਇੱਕ ਹਜ਼ਾਰ ਰੁਪਈਆ ਸਿਕਿਉਰਿਟੀ ਸਾਡੇ ਕੋਲ ਜਮ੍ਹਾਂ ਕਰਵਾਓ। ਕਮਰਸ਼ੀਅਲ ਗੋਟ ਫਾਰਮ ਵਾਲੇ ਟ੍ਰੇਨਿੰਗ ਦੇਣਗੇ।
ਜੀ।
ਸਾਡੇ ਰਾਜਵੀਰ ਹੋਣੀ ਤੇ ਜਿਹੜੇ ਦੂਜੇ ਵੀਰ ਆ, ਉਹਨਾਂ ਨੇ ਆਉਣਾ ਇੱਥੇ ਡਾਕਟਰਾਂ ਨੇ, ਤੇ ਨਾਲ ਹੀ ਸਾਡੇ ਡਾਕਟਰ ਧਲੇਰ ਵਾਲੇ, ਉਹ ਵੀ ਸਾਰੇ ਬੱਕਰੀਆਂ ਦੀ ਜਾਣਕਾਰੀ ਦੇਣਗੇ। ਬੱਬੂ ਮੱਜੂ ਕੇ ਸੱਤਾ, ਇਹ ਸਾਡਾ ਗੱਲ ਵਾਲਾ ਵੀਰ ਆ, ਸ਼ਿੰਗਾਰ ਸਿੰਘ ਜੀ, ਸਾਰੇ ਸਾਡੇ ਕੋਲ ਪੁਰਾਣੇ ਪਾਲੀ ਨੇ। ਪੂਰਾ ਜਿਹੜਾ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ, ਕਿਉਂਕਿ ਸਤਾਈ ਤਰੀਕ ਦੀ ਮੰਡੀ ਆ ਵੀਰੇ, ਛੱਬੀ ਨੂੰ ਟ੍ਰੇਨਿੰਗ ਕੈਂਪ ਖਤਮ ਹੋਣਾ, ਬੱਕਰੀਆਂ ਦਾ ਕੈਂਪ ਖਤਮ ਹੋਣਾ। ਸਤਾਈ ਤਰੀਕ ਨੂੰ ਜਿਹੜੇ ਨੌਜਵਾਨ ਵੀਰ ਟ੍ਰੇਨਿੰਗ ਕਰਨਗੇ, ਉਹਨਾਂ ਨੂੰ ਵੇਚ ਖਰੀਦ ਬਾਰੇ ਵੀ ਗੇੜਾ ਲਵਾਇਆ ਜਾਊ ਵੀ ਐਦਾਂ ਬੱਕਰੀ ਖਰੀਦਣੀ ਆ, ਮੂਹਰੇ ਵਾਲਾ ਬੰਦਾ ਇੰਨੇ ਪੈਸੇ ਮੰਗਦਾ ਤੇ ਆਪਾਂ ਇੰਨੇ ਲਾਉਣੇ ਆ। ਇਸ ਲਈ ਬਹੁਤ ਵਧੀਆ ਤੁਹਾਨੂੰ ਤਜਰਬੇਕਾਰ ਗੱਲਾਂ ਦੱਸੀਆਂ ਜਾਣਗੀਆਂ, ਡਾਕਟਰੀ ਬਾਰੇ ਦੱਸਿਆ ਜਾਊਗਾ, ਬੱਕਰੀਆਂ ਦੀ ਵੈਕਸੀਨ ਬਾਰੇ, ਡੀ ਫਾਰਮ ਕਿੱਦਾਂ ਕਰਨੀ ਆ, ਬੱਕਰੀ ਕਿਹੜੇ ਕਿੱਤੇ ਤੇ ਤੁਸੀਂ ਕੰਮ ਕਰਨਾ, ਉਹ ਸਾਰੀ ਤੁਹਾਨੂੰ ਸਮਝਾਇਆ ਜਾਊ। ਬੱਕਰੀ ਨੂੰ ਕਿੱਦਾਂ ਕਿੱਦਾਂ ਤੁਸੀਂ ਸੰਭਾਲਣਾ, ਕਿੱਦਾਂ ਦਾਣਾ ਪਾਣੀ ਪਾਉਣਾ, ਬੱਕਰੀ ਬਿਮਾਰ ਹੋ ਗਈ, ਆਹ ਬਿਮਾਰੀ ਦਾ ਆਹ ਇਲਾਜ ਆ, ਇਸ ਬਿਮਾਰੀ ਦਾ ਆਹ ਇਲਾਜ ਆ, ਉਹ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਉੱਥੇ ਟ੍ਰੇਨਿੰਗ ਕੈਂਪ ਵਿੱਚ ਸਮਝਾਇਆ ਜਾਊ। ਵੱਧ ਤੋਂ ਵੱਧ ਤਿਆਰੀ ਕਰ ਲਓ ਜੀ, ਅਪ੍ਰੈਲ ਮਹੀਨੇ ਦੇ ਵਿੱਚ ਇਹ ਕੈਂਪ ਲੱਗੂਗਾ। ਬਹੁਤ ਬਹੁਤ ਧੰਨਵਾਦ।
ਲਓ ਜੀ, ਨੋਟ ਕਰ ਲਓ, ਪਹਿਲਾਂ ਵੀ ਮੇਲਾ ਹੁੰਦਾ ਸੀ ਆਪਣੇ ਇਸ ਮੰਡੀ ਦੇ ਉੱਪਰ ਵਿਸਾਖੀ ਦੇ ਮੌਕੇ, ਇਸ ਵਾਰ ਪਰ ਦੁੱਧ ਚੁਆਈ ਦਾ ਰੱਖ ਦਿੱਤਾ। ਸ਼ੁਭਕਾਮਨਾ ਦਿੰਦੇ ਆ, ਕਰ ਲਓ ਆਪਣੀਆਂ ਬੱਕਰੀਆਂ ਤਿਆਰ ਤੇ ਜਿਹੜੇ ਵੀਰਾਂ ਨੇ ਲੈਣੀ ਆ ਟ੍ਰੇਨਿੰਗ, ਚਾਹੇ ਭੈਣਾਂ ਆਉਣ, ਕਿਉਂ ਜੀ, ਉਹ ਟ੍ਰੇਨਿੰਗ ਕੋਈ ਵੀ ਲੈ ਸਕਦਾ ਹੈਗਾ, ਉਹ ਵੀ ਤੁਸੀਂ ਨਾਲ ਹੀ ਨੋਟ।
ਹਾਂਜੀ ਹਾਂਜੀ।